ਮੇਰਾ ਨਾਮ ਮਦਨ ਲਾਲ ਹੈ।
ਅੱਜ press conference ਕਰ ਰਹੇ, ਕੀ ਗੱਲ?
ਗੱਲ ਇਸ ਤਰ੍ਹਾਂ ਗਿਆਰਾਂ ਗਿਆਰਾਂ ਤੇਈ ਨੂੰ ਮੇਰੇ ਮੁੰਡੇ ਦੀ ਜਾਣੀ ਕਿ ਨਹਿਰ ਤੋਂ ਲਾਸ਼ ਮਿਲੀ ਹੈ।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਨਾਮ ਅੰਕੁਸ਼ ਰਾਣਾ ਹੈ।
ਕਿੱਥੋਂ ਦਾ ਰਹਿਣ ਵਾਲੇ?
ਸਤਵਾਂ ਪਿੰਡ ਦਾ ਜੀ।
ਠੀਕ ਹੈ ਜੀ, ਤੇ ਲਾਸ਼ ਮਿਲੀ ਸੀ ਤੇ ਅੱਜ ਤੁਹਾਡੇ ਵੱਲੋਂ press conference ਕੀਤੀ ਜਾ ਰਹੀ ਹੈ, ਕੀ ਕਾਰਨ ਸੀ ਉਦੋਂ ਲਾਸ਼ ਮਿਲਣ?
ਕਾਰਨ ਇਸ ਤਰ੍ਹਾਂ ਜੀ, ਮੇਰੇ ਮੁੰਡੇ ਦੀ ਇਹਨਾਂ ਨੇ ਜਾਣੀ ਕਿ ਮੇਰੇ ਮੁੰਡੇ ਨਾਲ ਇਹਨਾਂ ਨੇ ਜਾਣੀ ਕਿ ਮਾਰਕੁੱਟ ਕੀਤੀ ਹੈ।
ਕਿਵੇਂ ਕੀਤੀ?
ਮੇਰੇ ਇਹਦੇ ਨਾਲ ਬੰਦੇ ਸੀਗੇ ਜੀ, ਇਹਨਾਂ ਨਾਲ ਨਹਿਰ ਤੇ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਮਾਰਕੁੱਟ ਕਰਕੇ ਇਹਨਾਂ ਨੇ ਨਹਿਰ 'ਚ ਸੁੱਟਿਆ ਹੈ। ਔਰ ਉਸ ਤੋਂ ਬਾਅਦ ਇਹਨਾਂ ਦੀ ਪੋਸਟਮਾਰਟਮ ਦੀ ਅਹ, ਜਾਣੀ ਕਿ ਨਹਿਰ 'ਚੋਂ ਕਢਾਇਆ, ਪੋਸਟਮਾਰਟਮ ਦੀ ਰਿਪੋਰਟ ਦਿੱਤੀ, ਅਹ, ਕਰਵਾਇਆ ਹੈ। ਪਰ ਉਸ ਵੇਲੇ ਵੀ ਮੈਨੂੰ ਇਹਨਾਂ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਪੋਸਟਮਾਰਟਮ ਮਤ ਕਰਵਾਓ ਤੇ ਜਿਹੜਾ ਤੁਹਾਡਾ ਇਹ ਤੁਹਾਡਾ ਖਰਚਾ ਤੁਹਾਡਾ ਮਿਲ ਜਾਏਗਾ।
ਲੜਕੇ ਦੀ
ਇਹਨੇ
ਇਹ ਛੱਬੀ ਸਾਲ ਦੀ।
ਲੜਕੇ ਦੀ ਏਜ ਕਿੰਨੀ ਸੀਗੀ?
ਪ੍ਰੈਸ਼ਰ ਕੌਣ ਪਾ ਰਿਹਾ ਸੀ?
ਕੰਮ ਕੰਮ ਕੀ ਕਰਦਾ ਸੀ?
ਕੰਮ ਨਹਿਰ ਤੇ ਕੰਮ ਕਰਦਾ ਸੀ।
ਠੀਕ ਹੈ ਜੀ, ਤੇ ਜਦੋਂ ਨਹਿਰ ਤੇ ਕੰਮ ਕਰਦਾ ਸੀਗਾ ਤੇ ਤੁਹਾਨੂੰ ਕੀ ਇਹਦੇ ਤੇ ਸ਼ੱਕ ਹੈ ਕਿ ਜਿਹੜੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੇ ਕੀਤਾ ਜੀ?
ਸਾਨੂੰ ਜਿਹੜੇ ਨਾਲ ਦੇ ਬੰਦੇ ਸੀਗੇ।
ਕਿੰਨੇ ਬੰਦੇ ਸੀਗੇ ਉਸ ਵਕਤ?
ਬੰਦੇ ਉਸ ਟਾਈਮ ਤੇ ਇਹ ਜਦੋਂ ਜਾਣੀ ਕਿ ਪਹਿਲੇ ਤਾਂ ਸ਼ੋਅ ਨਾ ਕਰਦੇ, ਇੱਕ ਦੋ ਸ਼ੋਅ ਕਰਨ, ਫਿਰ ਪੰਜ ਹੋਏ, ਫਿਰ ਹੁਣ ਸੱਤ ਬੰਦੇ ਸ਼ੋਅ ਕੀਤੇ ਇਹਨਾਂ ਨੇ। ਔਰ ਬੰਦੇ ਇੱਕ ਦੋ ਹੋਰ ਵੀ ਹੈਗੇ ਨੇ, ਯਾਨੀ ਕਿ ਉਹਨਾਂ ਦੇ ਨਾਂ ਸਾਨੂੰ ਪਤਾ ਨਹੀਂ ਹੈ, ਜਿਹਨਾਂ ਦੇ ਨਾਂ ਸਾਡੇ ਉਹ ਐਪਲੀਕੇਸ਼ਨ ਦਿੱਤੀ ਹੈ ਉਹਦੇ ਵਿੱਚ ਹੈਗੇ ਆ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਉਹਨੂੰ ਉਹਦੇ ਨਾਲ, ਤੁਹਾਨੂੰ ਕਿਉਂ ਸ਼ੱਕ ਹੈ ਕਿ ਉਹਦੇ ਨਾਲ ਦਿਆਂ ਨੇ ਉਹਨੂੰ ਮਾਰਿਆ?
ਇਹਦੇ ਨਾਲ ਦੇ ਸ਼ੱਕ ਸਾਨੂੰ ਪੂਰਾ ਨੋਟ ਹੈ ਜੀ, ਪੂਰਾ ਡਿਊਟੀ ਨਾਲ ਕਰਦੇ ਸੀਗੇ। ਇਹਨਾਂ ਦੀ ਲਾਗਤਬਾਜੀ ਪਹਿਲੇ ਵੀ ਚੱਲੀ ਸੀਗੀ, ਮਗਰ ਸ਼ੋਅ ਨਾ ਹੋ ਪਾਉਂਦੀ।
ਤੁਸੀਂ ਇਸ ਸੰਬੰਧੀ ਤੁਸੀਂ ਇਸ ਸੰਬੰਧੀ ਪੁਲਿਸ ਨੂੰ ਦੱਸਿਆ ਸੀ ਕਿ ਸਾਨੂੰ ਇਹਨਾਂ ਤੇ ਸ਼ੱਕ ਹੈ, ਇਹ ਮੁੰਡਾ ਸਾਡਾ ਮਾਰ ਕੇ ਨਹਿਰ ਤੇ ਸੁੱਟਿਆ?
ਜਦੋਂ ਤੁਹਾਨੂੰ ਮੁੰਡਾ ਮਿਲਿਆ ਜੀ ਮੁੰਡੇ।
ਅਸੀਂ ਪੂਰੀ ਇਹ ਪੂਰੀ ਕਾਰਵਾਈ ਲਿਖਵਾਈ ਹੋਈ ਹੈ ਇਹਦੇ ਵਿੱਚ ਕਿ ਹਾਂ ਵੀ ਸਾਡੀ ਇਹ ਗੱਲਬਾਤ ਹੋਈ ਹੈ, ਮਗਰ ਪੁਲਿਸ ਵਾਲਿਆਂ ਨੇ ਕੀਤਾ ਵੀ ਪੋਸਟਮਾਰਟਮ ਦੀ ਪਹਿਲਾਂ ਤਾਂ ਹੋਣ ਨਹੀਂ ਦਿੰਦੇ ਉਹ। ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਇਆ, ਪੋਸਟਮਾਰਟਮ ਕਰਾਇਆ।
ਪੁਲਿਸ ਕੀ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਹੁਣ ਉਸ ਟਾਈਮ ਵੀ ਸਾਨੂੰ ਉਹਨਾਂ ਨੇ ਜ਼ਬਰਦਸਤੀ ਕਿਹਾ ਵੀ ਤੁਸੀਂ ਪੋਸਟਮਾਰਟਮ ਮਤ ਕਰਵਾਓ। ਉਹ ਤੋਂ ਬਾਅਦ ਇਹ ਕਹਿੰਦੇ ਵੀ ਤਿੰਨ ਮਹੀਨੇ ਬਾਅਦ ਰਿਪੋਰਟ ਆਏਗੀ। ਹੁਣ ਅਸੀਂ ਰਿਪੋਰਟ ਲੈਣ ਜਾਂਦੇ ਹਾਂ ਤੇ ਸਾਨੂੰ ਉਲਟੀਆਂ ਧਮਕੀਆਂ ਮਾਰਨ ਦੇ, ਜਾਓ ਜਾਓ, ਸਾਡੇ ਕੋਲ ਕੁਝ ਨਹੀਂ ਮਿਲਣਾ, ਤੁਹਾਡਾ ਨਾ ਕੁਝ ਹੱਲ ਹੋਣਾ ਹੈ, ਜਾ ਕੇ ਜੇ ਰਾਜੀਨਾਮਾ ਕਰੋ ਜੀ।
ਕੌਣ ਕੌਣ ਦਿੰਦਾ ਤੁਹਾਨੂੰ ਧਮਕੀ?
ਪੁਲਿਸ ਵਾਲੇ ਐਸਆਈ ਏਐਸਆਈ ਰਣਵੀਰ ਸਿੰਘ।
ਕਿਹੜਾ ਥਾਣਾ, ਕਿਹੜਾ ਲੱਗਦਾ ਜੀ?
ਥਾਣਾ talwara ਜੀ।
ਤੁਸੀਂ ਲਿਖਤੀ ਕੰਪਲੀਟ ਕੀਤੀ ਹੋਈ ਹੈ ਪੁਲਿਸ ਨੂੰ?
ਹਾਂਜੀ, ਲਿਖਤ ਵੀ ਕੰਪਲੇਂਟ ਕੀਤੀ ਹੋਈ ਹੈ ਔਰ ਉਸ ਟਾਈਮ ਤੇ ਵੀ ਜੋ ਹੱਥ ਨਾਲ ਐਪਲੀਕੇਸ਼ਨ ਲਿਖੀ ਹੈ ਉਹਦੇ ਤੇ ਵੀ ਮੈਂ ਬਕਾਇਦਾ ਇਸ ਤੇ ਲਿਖਿਆ ਵੀ ਇਹਨਾਂ ਦੀ ਸਾਰੇ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਨਕੁਆਇਰੀ ਦੀ ਬਜਾਏ ਉਹਨਾਂ ਨੇ ਅੱਜ ਦਿਨ ਤੱਕ ਮੈਨੂੰ ਥਾਣੇ ਜ਼ਿਲ੍ਹਾ ਮੈਂ ਜਾਣਾ, ਮੈਨੂੰ ਸਿੱਧਾ ਕਹਿ ਦਿੰਦੇ, ਜਾਓ ਜਾਓ, ਇੱਥੇ ਕੀ ਲੈਣ ਆਏ ਹੋ, ਪਰ ਰਿਪੋਰਟ ਨਹੀਂ ਮਿਲਣੀ।
ਕੋਈ ਕੋਈ ਪ੍ਰੈਸ਼ਰ ਥਾਣੇ ਵਾਲਿਆਂ ਤੇ, ਕੋਈ ਮਹਿਕਮੇ ਵਾਲਿਆਂ ਤੇ, ਕੋਈ ਕਿੱਦਾਂ?
ਹੁਣ ਇਹ ਤਾਂ ਹੁਣ ਉਹੀ ਦੱਸ ਸਕਦੇ ਨਾ, ਅਸੀਂ ਤਾਂ ਹੁਣ ਕੁਛ ਨਹੀਂ ਦੱਸ ਸਕਦੇ।
ਇਸ ਸੰਬੰਧ
ਹੋਰ
ਕੌਣ ਡੀਲ ਕਰ ਕੌਣ ਡੀਲ ਕਰ ਰਿਹਾ ਕਿ
ਇਸ
ਇਹ ਰਣਵੀਰ ਸਿੰਘ ਸੈਣੀ ਹੈ ਮਗਰ ਉਹ ਹਾਂਜੀ, ਇਹ ਐਸਆਈ।
ਏਐਸਆਈ ਤੇ ਤਲਵਾੜੇ ਥਾਣੇ ਦਾ ਜੀ।
ਹਾਂਜੀ, talwara ਥਾਣੇ।
ਇਸ ਸੰਬੰਧ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ, ਕਿਸੇ ਨੂੰ ਦਰਖਾਸਤ
ਅਸੀਂ ਐਸਐਸਪੀ ਤੱਕ, ਡੀਐਸਪੀ ਤੱਕ, ਐਮਪੀ ਤੱਕ ਵੀ ਯਾਨੀ ਕਿ ਅਸੀਂ ਆਨਲਾਈਨ ਵੀ ਐਪਲੀਕੇਸ਼ਨਾਂ ਪਾਈਆਂ ਨੇ, ਬਾਈ ਡਾਕ ਵੀ ਪਈਆਂ ਨੇ, ਉਹ ਰਸੀਦਾਂ ਮੇਰੇ ਕੋਲ ਪਈਆਂ, ਮਗਰ ਅੱਜ ਦਿਨ ਤੱਕ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ।
ਪਰ ਅੰਕਲ ਜੀ, ਤੁਹਾਨੂੰ ਸ਼ੱਕ ਕਿਉਂ ਆ ਕਿ ਉਹਦੇ ਨਾਲ ਦੇ ਨੇ ਕੀਤਾ? ਕੋਈ ਪਹਿਲਾਂ ਵੀ ਲੜਾਈ ਹੋਈ ਸੀ ਉਹਨਾਂ ਦੀ ਮਾਰਕੀਟ ਆਪਸ ਦੇ ਵਿੱਚ ਹੋਈ ਆ?
ਨਾਲ ਦੇ ਇਹਨਾਂ ਦੀ ਇਹਨਾਂ ਦੀ ਪਹਿਲਾਂ ਲੜਾਈ ਹੋਈ ਸੀਗੀ।
ਇਹ ਇਹ ਰਿਕਸ਼ੇ ਨਹਿਰ
ਭਾ ਜੀ ਕੰਮ ਕਰਦਾ ਸੀ?
ਹਾਂਜੀ, ਨਹਿਰ ਤੇ ਕੰਮ ਕਿਉਂਕਿ ਸ਼ਾਹ ਨਹਿਰ ਤੇ ਇਹ ਇਹ ਤਲਵਾੜੇ ਦੇ ਲਾਗੇ ਜੀ।
ਉਹਨਾਂ ਬੰਦਿਆਂ ਨੇ ਕਿੱਥੇ ਸੀ ਡਿਊਟੀ ਉਹਦੀ ਜਦੋਂ ਮਰਿਆ? ਸ਼ਾਹ ਨਹਿਰ ਜਿਹੜੀ ਇੱਥੇ talwara ਤਲਵਾੜੇ ਸ਼ਾਹ ਨਹਿਰ।
ਮਤਲਬ ਪੱਕਾ ਸੀ ਵੀ ਕਿ ਚੱਲ
ਤੇ ਇਕੱਠੇ ਕਿਤੇ ਠੇਕੇ ਸੀ
ਇਹ ਠੇਕੇ ਤੇ ਹੀ।
ਠੇਕੇ ਤੇ
ਮੈਂ ਉਹੀ ਤੁਹਾਨੂੰ ਪੁੱਛ ਰਿਹਾ ਜੀ,
ਔਰ ਇਹ
ਜਦੋਂ ਅੰਕਲ ਜੀ ਤਾਂ ਤੁਸੀਂ ਕਹਿੰਦੇ ਕਿ ਤੁਹਾਨੂੰ ਉਹਨਾਂ ਤੇ ਸ਼ੱਕ ਆ, ਤੁਹਾਨੂੰ ਕਿਹੜੀ ਗੱਲੋਂ ਸ਼ੱਕ ਹੈ?
ਹਾਂਜੀ,
ਇਹਨਾਂ ਤੇ ਪਹਿਲਾਂ ਵੀ ਕਈ ਵਾਰ ਆਪਸ ਵਿੱਚ ਲੜਾਈ ਹੋਈ, ਕੋਈ ਮਾਰਕੁੱਟ ਹੋਈ ਇਹਨਾਂ ਦੀ ਆਪਸ ਵਿੱਚ?
ਪਹਿਲਾਂ ਇਹਨਾਂ ਦੀ ਗੱਲ, ਹਾਂਜੀ, ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, ਜਦੋਂ ਕਿ ਕੋਈ ਛੇ ਮਹੀਨੇ ਪਹਿਲਾਂ ਹੋਈ ਸੀਗੀ।
ਤਾਂ ਸਾਡਾ ਅੱਛਾ ਜੀ, ਉਹਨਾਂ ਬੰਦੇ ਨਾਲ
ਔਰ ਇਹ ਹਾਂਜੀ, ਉਹਨਾਂ ਬੰਦਿਆਂ ਨਾਲ
ਤੇ ਉਹਦਾ ਉਹਦਾ ਵੀ ਕੋਈ ਥਾਣੇ ਠੂਣੇ ਤੇ ਕਿਤੇ ਰਾਜੀਨਾਮਾ ਹੋਇਆ ਸੀ?
ਥਾਣੇ ਰਾਜੀਨਾਮਾ ਕੋਈ ਥਾਣੇ ਤੱਕ ਨਾ ਹੋ ਨੌਬਤ ਆਈ, ਪਰ ਇਹਨਾਂ ਨੇ ਬਾਅਦ ਚ ਫਿਰ ਮੁੜ ਕੇ ਨਾ ਹੀ ਗੱਲ ਸ਼ੋਅ ਕੀਤੀ, ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ।
ਜਦੋਂ ਤੁਹਾਡੇ ਜਦੋਂ ਤੁਹਾਡੇ ਬੇਟੇ ਦਾ ਪੋਸਟਮਾਰਟਮ ਹੋਇਆ ਆ, ਉੱਥੇ ਉਹਦੇ ਕੀ ਆਇਆ ਵਾ, ਤੁਹਾਨੂੰ ਪਤਾ ਲੱਗਾ ਕਿ ਨਹੀਂ?
ਸੱਟਾਂ ਦੇ ਨਿਸ਼ਾਨ ਵੀ ਸੀਗੇ, ਰਿਪੋਰਟ ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਨਹੀਂ ਸਾਨੂੰ, ਤੇ ਕਹਿੰਦੇ ਦੇਣੀ ਨਹੀਂ ਹੈ।
ਸੱਟਾਂ ਦੇ ਨਿਸ਼ਾਨ ਹੈ।
ਨਿਸ਼ਾਨ ਹੈਗੇ ਆ ਸਾਡੇ ਕੋਲ, ਵੀਡੀਓ ਹੈਗੀ ਹੈ, ਫੋਟੋ ਹੈਗੀ ਹੈ, ਸਭ ਕੁਝ ਪੂਰੇ ਸਬੂਤ ਸਾਡੇ ਕੋਲ ਹੈਗੇ ਆ।
ਭਰਾ ਹੈਗਾ, ਕਜ਼ਨ।
ਪੂਰੇ ਚਿਹਰੇ ਤੇ ਨਿਸ਼ਾਨ ਪਏ ਆ ਉਹਨਾਂ ਦੇ।
ਉਹ ਜੀਜੇ ਜੀ।
ਅੱਛਾ ਜੀ, ਤੁਸੀਂ ਐਸ ਐਸ ਮਿਲੇ ਉਹਨਾਂ ਨਾਲ ਕੀ ਹੈ?
ਉਹਨਾਂ ਨੇ ਸਾਨੂੰ ਕੋਈ ਕੁਛ ਨਹੀਂ ਕਿਹਾ, ਕਹਿੰਦੇ ਫਾਈਲ ਅੰਦਰ ਰੱਖ ਦਿਓ, ਜਾਓ। ਉਹਨਾਂ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ ਸਾਡੇ ਨਾਲ।
ਕਦੋਂ ਮਿਲੇ ਐਸ ਐਸ ਨੂੰ?
ਇਹ ਤਕਰੀਬਨ ਪੰਜ ਛੇ ਮਹੀਨੇ ਹੋ ਗਏ।
ਨਹੀਂ, ਇਹਨੇ ਐਸ ਐਸ ਇਹਨਾਂ ਨੂੰ ਲਾਂਭਾ ਤੋਂ ਨਹੀਂ ਮਿਲੀ?
ਹਾਂ ਹਾਂ, ਇਹ Hoshiarpur ਦੇ
ਸਰ, ਖੁਦ ਨਹੀਂ ਸਰ ਮਿਲੇ ਸੀਗੇ, ਆਪਾਂ ਲੈਟਰ ਦੇ ਦਿੱਤਾ ਸੀਗਾ, ਦੋ ਵਾਰ ਇੱਥੇ ਆਏ ਆਪਾਂ।
ਕੀ ਕੀ ਮੰਗ ਕਰਦੇ
ਉਹ ਖੁਦ ਇੱਥੇ ਵੀ ਸੀਗੇ, ਉਹਨਾਂ ਨੇ ਕਿਹਾ ਵੀ ਬੈਕ ਟੇਬਲ ਤੇ ਰੱਖ ਦਿਓ ਫਾਈਲ ਤਾਂ ਤੁਸੀਂ ਜਾਓ।
ਤੁਹਾਡੇ ਕੋਲ ਰਣਵੀਰ ਦਾ ਨੰਬਰ ਹੈਗਾ ਐਸ ਆਈ ਦਾ?
ਹਾਂਜੀ ਹਾਂਜੀ, ਹੈਗਾ ਨੰਬਰ ਉਹਦਾ।
ਤੁਹਾਨੂੰ ਮਾੜਾ ਨੰਬਰ ਦੇ ਦਿਓ। ਨੰਬਰ ਇਹ ਐਸ ਨੰਬਰ ਦਿਓ।
ਮੇਰਾ ਅਨਿਲ ਕੁਮਾਰ ਜੀ।
ਕੀ ਗੱਲਬਾਤ ਹੋਈ?
ਸਰ, ਇਹ ਮੇਰਾ ਬ੍ਰਦਰ ਹੈਗਾ, ਚਾਚਾ ਜੀ ਦਾ ਬੇਟਾ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਗਿਆਰਾਂ ਤਰੀਕ ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਤੇਈ ਨੂੰ ਉਹਦੀ ਜਿਹੜੀ ਸਾਨੂੰ ਬੋਡੀ ਹੈਗੀ ਬਰਾਮਦ ਹੋਈ ਸੀਗੀ ਨਹਿਰ ਦੇ ਵਿੱਚੋਂ। ਤੇ ਜਿਹੜਾ ਸਾਨੂੰ ਸ਼ੱਕ ਹੈ ਕਿ ਜਦੋਂ ਬ- ਮੈਂ ਖੁਦ ਬੋਡੀ ਉੱਥੇ ਜਾ ਕੇ ਬਰਾਮਦ ਕੀਤੀ ਹੈ, ਤੇ ਜਦੋਂ ਆਪਾਂ ਨੂੰ ਨਿਕਾਲਿਆ ਹੈਗਾ, ਕੋਈ ਵੀ ਉਹਦੇ ਨਾਲ ਦਾ ਸਟਾਫ ਜਿਹੜੇ ਮੁੰਡੇ ਦੇ ਨਾਲ ਕੰਮ ਕਰਦੇ ਸੀਗੇ, ਜੇ ਦਿਨ ਡਿਊਟੀ ਦੇ ਨਾਲ ਸੀਗੇ, ਕੋਈ ਉੱਥੇ ਮੌਕੇ ਤੇ ਸਾਨੂੰ ਮਿਲਿਆ ਨਹੀਂ। ਅਸੀਂ ਜਾ ਕੇ ਆਪਣੇ ਬਿਹਾਫ ਤੇ ਪੁਲਿਸ ਸਟੇਸ਼ਨ ਕੰਪਲੇਂਟ ਕਰਕੇ ਤੇ ਉੱਥੇ ਪਾਵਰ ਹਾਊਸ ਨੰਬਰ ਇੱਕ ਹੈਗਾ ਹੈ, ਉੱਥੋਂ ਆਪਾਂ ਜਿਹੜੀ ਬੋਡੀ ਕਢਵਾਈ ਹੈ ਤੇ ਉਸ ਤੋਂ ਬਾਅਦ ਅਸੀਂ ਮਤਲਬ ਥਾਣੇ ਜਿਹੜਾ ਵੀ ਹੈ ਇਤਲਾਹ ਕਰਕੇ ਪੋਸਟਮਾਰਟਮ ਕਰਵਾਇਆ।
ਕੀ ਕੰਮ ਚੱਲ ਰਿਹਾ ਸੀ ਉਸ ਵਕਤ ਨਹਿਰ ਤੇ?
ਨਹਿਰ ਦੇ ਵਿੱਚ ਜਿੱਦਾਂ ਸਾਈਡਾਂ ਤੇ ਬੂਟੀ ਵਗੈਰਾ ਦੇ ਕਟਾਈ ਦਾ ਕੰਮ ਕਰਦੇ ਜੀ।
ਠੀਕ ਹੈ। ਜਦੋਂ ਉਹ ਨਹਿਰ ਦੇ ਵਿੱਚ ਡਿੱਗਿਆ ਜਾਂ ਤੁਹਾਡਾ ਦੋਸ਼ ਹੈ ਕਿ ਉਹਨੂੰ ਸੁੱਟਿਆ ਗਿਆ, ਤੁਹਾਨੂੰ ਕਿਸੇ ਨੇ ਇਤਲਾਹ ਵੀ ਕੀਤੀ ਉਹਦੇ ਨਾਲ ਦੇ ਸਾਥੀਆਂ ਨੇ ਕਿ ਤੁਹਾਡਾ ਮੁੰਡਾ ਜਿਹੜਾ ਨਹਿਰ ਦੇ ਵਿੱਚ ਡਿੱਗਿਆ ਜੀ?
ਨਹੀਂ, ਉਹਨਾਂ ਦੇ ਕਿਸੇ ਸਾਥੀ ਨੇ ਨਹੀਂ, ਮੇਰੇ ਅ, ਅੱਗੇ ਚਾਚਾ ਜੀ ਦਾ ਬੇਟਾ ਹੈਗਾ, ਉਹਨੂੰ ਕਿਸੇ ਦਾ ਫੋਨ ਆਇਆ ਸੀ, ਇੱਦਾਂ ਦਾ ਨਹਿਰ 'ਚ ਡਿੱਗ ਗਿਆ, ਜਾ ਕੇ ਦੇਖੋ ਵੀ ਗੱਲ ਕੀ ਹੈਗੀ ਹੈ। ਤਾਂ ਮੈਂ ਉੱਥੇ ਜਾ ਕੇ ਖੁਦ ਜਾ ਕੇ ਦੇਖਿਆ ਤੇ ਸਾਨੂੰ ਪਤਾ ਚੱਲਿਆ ਕਿ ਨਹਿਰ 'ਚ ਡਿੱਗ ਗਿਆ। ਫਿਰ ਆਪਾਂ ਥਾਣੇ ਇਤਲਾਹ ਕੀਤੀ, ਇਤਲਾਹ ਕਰਕੇ ਫਿਰ ਪਾਵਰ ਹਾਊਸ ਤੋਂ ਜਾ ਕੇ ਉਹਨੂੰ ਕਢਵਾਇਆ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਮੁੰਡਾ ਤੁਹਾਡਾ ਨਹਿਰ 'ਚ ਡਿੱਗਿਆ ਜੀ?
ਤੇ ਮੈਨੂੰ ਕੋਈ ਅਪਰੋਕਸੀਮੇਟ ਪੰਜ ਕੁ ਵਜੇ ਪਤਾ ਚੱਲਿਆ ਸੀਗਾ। ਉਹ ਤੋਂ ਬਾਅਦ ਅਸੀਂ ਨੱਠ ਭੱਜ ਕੀਤੀ ਹੈ ਤੇ ਸਰ, ਇਹ ਆਈਡੀਆ ਕੋਈ ਸਾਨੂੰ ਨਹੀਂ ਹੈਗਾ, ਲਗਭਗ ਤਿੰਨ ਕੁ ਵਜੇ ਦੇ ਕਰੀਬ ਦੱਸਦੇ ਆ ਜਿਹੜੇ ਨਾਲ ਦੇ।
ਡਿੱਗਿਆ ਕਿੰਨੇ ਕੁ ਵਜੇ ਦਾ ਸੀ? ਅੱਛਾ, ਮਹਿਕਮੇ ਨੇ ਨਾਲ ਦੇ ਸਾਥੀ ਸਾਥੀਆਂ ਨੇ ਕੁਛ ਨਹੀਂ ਤੁਹਾਨੂੰ ਇਤਲਾਹ ਕੀਤੀ?
ਸ਼ੱਕ ਕਿੱਦਾਂ
ਸਾਨੂੰ ਉਹਨਾਂ ਨੇ ਕਿਸੇ ਨੇ ਇਤਲਾਹ ਨਹੀਂ ਕੀਤੀ।
ਸ਼ੱਕ ਕਿੱਦਾਂ ਹੋਇਆ ਕਿ ਤੁਹਾਨੂੰ ਇਹ ਬੰਦਿਆਂ ਨੇ ਮਾਰੇ ਜਾਂ
ਕਿਉਂਕਿ ਪਹਿਲਾਂ ਇਹਨਾਂ ਨਾਲ ਲੜਾਈ ਹੋਈ ਸੀਗੀ, ਪਹਿਲਾਂ ਇੱਕ ਦੋ ਲੜਾਈ ਹੋਈ ਹੈ। ਦੂਜੀ ਗੱਲ, ਸਾਡਾ ਮੁੰਡਾ ਜਿਹੜਾ ਸ਼ਰਾਬ ਨਹੀਂ ਪੀਂਦਾ ਸੀਗਾ। ਇਹ ਸ਼ਰਾਬ ਪਿਲਾ ਕੇ ਇਹਨਾਂ ਨੇ ਹੁਣ ਮਾਰ ਕੇ ਸੁੱਟਿਆ, ਸ਼ਰਾਬ ਪਿਲਾ ਕੇ ਸੁੱਟਿਆ, ਇਹ ਤਾਂ ਪੋਸਟਮਾਰਟਮ ਨੂੰ ਪਤਾ ਲੱਗਣਾ ਜੀ। ਤੇ ਦੂਜੀ ਗੱਲ ਇਹ ਕਿ ਜਦੋਂ ਦਾ ਸਾਡਾ ਇਹ ਕੇਸ ਹੋਇਆ ਤਾਂ ਸਾਡੇ ਤੇ ਬਸ ਪ੍ਰੈਸ਼ਰ ਇਹੀ ਹੈਗਾ ਕਿ ਰਾਜੀਨਾਮਾ ਕਰ ਲਓ, ਮਤਲਬ ਅਗਲੇ ਬੰਦੇ ਗਲਤ ਹੈਗੇ ਤਾਂ ਰਾਜੀਨਾਮੇ ਨੂੰ ਕਹਿੰਦੇ ਹੈਗੇ।
ਕੌਣ ਪਾ ਰਿਹਾ ਪ੍ਰੈਸ਼ਰ?
ਸਾਨੂੰ ਏਐਸਆਈ ਵੀ ਜਿਹੜਾ ਹੈਗਾ, ਅਹ ਜਿਹੜੇ ਆਈਓ ਹੈਗੇ ਥਾਣੇ ਦੇ, ਜਿਹੜੇ ਆਪਣਾ ਕੇਸ ਦੇ ਰਣਵੀਰ ਸਿੰਘ ਸੈਣੀ, ਉਹ ਵੀ ਪ੍ਰੈਸ਼ਰ ਪਾ ਰਿਹਾ ਜਿੰਨੀ ਵਾਰ ਥਾਣੇ ਜਾਂਦੇ ਆ। ਹਾਲਾਂਕਿ ਮੈਂ ਖੁਦ ਵੀ ਜਾ ਕੇ ਆਇਆ, ਇਕੱਲਾ ਵੀ ਜਾ ਕੇ ਆਇਆ, ਕੀ ਗੱਲ ਕਰਦੇ ਆ ਤੇ ਉਹ ਗੱਲ ਸੁਣਦੇ ਹੀ ਨਹੀਂ ਹੈਗੇ, ਕਹਿੰਦੇ ਚੱਲ ਜਾਓ, ਇਸ ਕੇਸ 'ਚ ਕੁਝ ਵੀ ਨਹੀਂ ਹੈਗਾ, ਤੁਸੀਂ ਜਿਹੜਾ ਤੁਹਾਨੂੰ ਪੱਚੀ ਪੱਚੀ ਹਜ਼ਾਰ ਬੰਦੇ ਕੋਲ ਦਵਾ ਦਿੰਦੇ ਆ, ਤੁਸੀਂ ਉਹ ਪੈਸੇ ਲਵੋ ਤੇ ਸਾਈਡ ਤੇ ਹੋ ਜਾਓ, ਕੇਸ ਅੱਗੇ ਕੁਝ ਨਹੀਂ ਮਿਲਣਾ ਤੁਹਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਤੇ ਜਾਪਦਾ ਕੋਈ ਪੋਲੀਟੀਕਲ ਪ੍ਰੈਸ਼ਰ ਉਹਨਾਂ ਦੇ ਉੱਤੇ ਹੈਗੇ ਜਿਸ ਕਰਕੇ ਸਰ
ਜੀ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਖੁਦ ਆਪਣੇ ਬਿਹਾਫ ਤੇ ਵੀ, ਹੁਣ ਮੈਂ ਨਾਮ ਨਹੀਂ ਲਵਾਂਗਾ, ਜਿਹੜੇ ਪੋਲੀਟੀਕਲ ਬੰਦੇ ਕੇ ਮਿਲਣ ਦੀ ਕੋਸ਼ਿਸ਼ ਕੀਤੀ, ਸਾਡੇ ਕੋਲ ਸੁਣਵਾਈ ਨਹੀਂ ਕਰਦਾ। ਈਵਨ ਅਸੀਂ ਸੀਐਮ ਸਾਹਿਬ ਤੱਕ ਅਸੀਂ ਲੈਟਰ ਪਾਇਆ ਆਨਲਾਈਨ, ਤੁਹਾਨੂੰ ਉਹਦਾ ਵੀ ਕੋਈ ਮੇਲ ਵੀ ਪਾਈ ਹੈ, ਤੁਹਾਨੂੰ ਮੇਲ ਦਿਖਾ ਦੂੰਗਾ ਮੈਂ, ਲੈਟਰ ਪਾਇਆ, ਉਹਦੀ ਰਸੀਦਾਂ ਹੈਗੀਆਂ, ਕੋਈ ਰਿਪਲਾਈ ਨਹੀਂ ਆਇਆ ਸਾਨੂੰ।
ਕਿੰਨੀ ਦੇਰ ਹੋ ਗਈ?
ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਮੁੰਡਾ ਵਿਆਹਿਆ ਸੀ, ਕੁਆਰਾ ਸੀਗਾ?
ਮੁੰਡਾ ਕੁਆਰਾ ਸੀਗਾ, ਛੱਬੀ ਸਾਲ ਦਾ, ਕੱਲਾ ਕੱਲਾ ਮੁੰਡਾ ਸੀਗਾ ਜੀ, ਠੇਕੇ ਤੇ ਸੀਗਾ ਜੀ।
ਠੇਕਾ ਮੁਲਾਜ਼ਮ ਸੀਗਾ ਜੀ?
ਕਿੰਨੇ ਭੈਣ ਭਰਾ ਸੀ?
ਤਿੰਨ ਭੈਣ ਭਰਾ ਸੀ, ਦੋ ਭੈਣਾਂ, ਇਕੱਲਾ ਕੱਲਾ ਭਰਾ ਸੀਗਾ ਜੀ।
ਇਹਦੇ ਵਿੱਚ ਨਾ ਵੀਹ ਸੌ ਤੇਈ ਦੀ ਗੱਲ ਹੈਗੀ ਆ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅੰਕੁਸ਼ ਰਾਣਾ ਆ, ਇਹ ਮੇਰਾ ਖਿਆਲ ਨਹਿਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸੀਗਾ ਅਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਆਪਣੇ ਜਿੰਨੇ ਵੀ ਇਹਦੇ ਨਾਲ ਦੇ ਹੋਰ ਸੀਗੇ, ਉੱਥੇ ਇਹਨਾਂ ਨੇ ਬੈਠ ਕੇ ਕੋਈ ਪਾਰਟੀ ਪੂਰਟੀ ਕੀਤੀ ਆ ਅਤੇ ਨਹਿਰ ਦੇ ਕੰਢੇ ਜਦੋਂ ਇਹ ਆਪਣਾ ਜੋ ਜਿਹਦੇ ਵਿੱਚ ਇਹਨਾਂ ਨੇ ਕੋਈ ਉੱਥੇ ਮੀਟ ਵਗੈਰਾ ਬਣਾਇਆ ਸੀ ਤਾਂ ਉਹਦੇ ਵਿੱਚ ਉਹਨੂੰ ਸਾਫ਼ ਕਰਨ ਵਾਸਤੇ ਪਾਣੀ ਭਰਨ ਲੱਗਾ ਅਤੇ ਪਾਣੀ ਦਾ ਵਹਾਅ ਕਹਿੰਦੇ ਜ਼ਿਆਦਾ ਜ਼ਿਆਦਾ ਆਉਣ ਦਾ ਕਰਕੇ ਉਹ ਜਿਹੜਾ ਆ ਮੁੰਡਾ ਵਿੱਚ ਹੀ ਰੁੜ ਗਿਆ ਸੀ ਸਣੇ ਕੁੱਕਰ ਦੇ ਨਾਲ ਹੀ।
ਹੂੰ ਹੂੰ ਜੀ
ਬਾਅਦ ਵਿੱਚ ਇਹਦੀ ਉਹਦੀ ਡੈੱਡ ਬੋਡੀ ਜਿਹੜੀ ਆ ਉੱਥੋਂ ਪਾਵਰ ਗੇਟ ਦੇ ਹਾਊਸ ਤੋਂ ਉੱਥੇ ਮਿਲ ਗਈ ਸੀ ਅਤੇ ਉਹ ਤੋਂ ਬਾਅਦ ਉਸ ਵੇਲੇ ਇਹਨਾਂ ਨੇ ਕਾਰਵਾਈ ਜਿਹੜੀ ਪਰਿਵਾਰ ਨੇ ਇੱਕ ਸੌ ਚੁਹੱਤਰ ਦੀ ਕਰਾਈ ਸੀ ਵੀ ਸਾਨੂੰ ਕਿਸੇ ਦੇ ਕੋਈ ਗਿਲਾ ਸ਼ਿਕਵਾ ਨਹੀਂ, ਲੇਕਿਨ ਹੁਣ ਇਹਨਾਂ ਨੇ ਦਰਖਾਸਤ ਦਿੱਤੀਆਂ ਦਿੱਤੀਆਂ ਹੈਗੀਆਂ ਅਫਸਰਾਂ ਦੇ ਵੀ ਸਾਨੂੰ ਸ਼ੱਕ ਹੈ ਜੀ ਉਹਦਾ ਕੋਈ ਉਹਨੂੰ ਉਹਨੂੰ ਕਿਸੇ ਤਰੀਕੇ ਨਾਲ ਉਹ ਉਹਦਾ ਹੋਇਆ, ਜਿਹਦੇ ਸੰਬੰਧੀ ਮੈਂ ਹੁਣ ਥੋੜ੍ਹੇ ਪਿੱਛੇ ਥੋੜ੍ਹੇ ਦਿਨਾਂ ਤੋਂ ਇਹਨਾਂ ਨੂੰ ਕਾਲ ਵੀ ਕੀਤੀ ਆ, ਦਰਖਾਸਤ ਦਿੱਤੀ ਮੇਰੇ ਕੋਲ ਆਈ ਸੀ ਅਤੇ ਇਹਨਾਂ ਨੂੰ ਥਾਣੇ ਬੁਲਾਇਆ ਵੀ ਇਹਦੀ ਇਨਕੁਆਇਰੀ ਕਰਨ ਵਾਸਤੇ।
ਜੀ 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 ਹੂੰ ਜੀ ਜੀ
ਅਤੇ ਬਾਕੀ ਤਾਂ ਕੋਈ ਇੱਦਾਂ ਨਹੀਂ, ਹਾਲੇ ਇਹਦੀ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਨਹੀਂ ਹਾਲੇ ਆਈ।
ਜੀ
ਪੋਸਟਮਾਰਟਮ ਰਿਪੋਰਟ ਆਉਣ 'ਤੇ ਸਾਰੀ ਕਾਜ਼ ਆਫ ਡੈਥ ਦਾ ਪਤਾ ਲੱਗ ਜਾਊਗਾ ਉਸ ਤੋਂ ਬਾਅਦ।
ਜੀ ਪਰਿਵਾਰ ਕਹਿ ਰਿਹਾ ਕਿ ਜਿਹੜੇ ਏਐਸਆਈ ਰਣਵੀਰ ਸਿੰਘ ਹੈਗੇ ਆ, ਜਦੋਂ ਵੀ ਉਹਨਾਂ ਤੋਂ ਅਸੀਂ ਜਾਂਦੇ ਹਾਂ, ਸਾਨੂੰ ਸਹੀ ਤਰੀਕੇ ਨਾਲ ਪੇਸ਼ ਨਹੀਂ ਆਉਂਦੇ। ਜਦੋਂ ਵੀ ਅਸੀਂ ਉਹਨਾਂ ਤੋਂ ਅਸੀਂ ਕਹੀਏ ਸਾਡਾ ਕਾਰਵਾਈ ਕਰੋ, ਤੇ ਸਾਨੂੰ ਝਿੜਕਾਂ ਮਾਰ ਕੇ ਦੌੜਾ ਦਿੰਦੇ ਆ। ਔਰ ਦੂਸਰੇ ਪਾਸੇ ਸਾਨੂੰ ਕਹਿੰਦੇ ਕਿ ਪੱਚੀ ਪੱਚੀ ਹਜ਼ਾਰ ਰੁਪਏ ਦਵਾ ਦਿੰਦੇ ਆ ਤੁਹਾਨੂੰ ਉਹਨਾਂ ਲੜਕਿਆਂ ਦੇ ਜਿਨ੍ਹਾਂ ਦੇ ਨਾਮ ਲਿਖਾਏ, ਤਾਂ ਤੁਸੀਂ ਕੰਪਰੋਮਾਈਜ਼ ਕਰ ਦਿਓ, ਤੁਹਾਡਾ ਕੋਈ ਹੱਲ ਨਹੀਂ ਹੋਣਾ ਇੱਦਾਂ।
ਨਹੀਂ, ਇਹ ਆਪਣੇ ਉਹਨਾਂ ਦੇ ਨਾਲ ਕੋਈ Hoshiarpur ਤੋਂ ਮੈਨੂੰ ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਆਏ ਸੀ ਪਾਰਟੀ ਇੱਕ, ਉਹ ਆਣ ਕੇ ਮੇਰੇ ਕੋਲ ਮਿਲੇ ਸੀਗੇ।
ਜੀ
ਮੈਂ ਉਹਨਾਂ ਨੂੰ ਸਾਰੀ ਉਹਨਾਂ ਦੀ ਗੱਲ ਸੁਣ ਕੇ ਅਤੇ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਪੋਸਟਮਾਰਟਮ ਦੀ ਆਪਣੇ ਰਿਪੋਰਟ ਦੀ ਵੇਟ ਕਰੋ, ਜੋ ਤੱਥ ਸਹੀ ਹੋਣਗੇ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ ਜੇਕਰ ਸਰ ਪਰਿਵਾਰ ਹੁਣ ਤੁਹਾਡੇ ਤੱਕ ਪਹੁੰਚ ਕਰਦਾ ਤਾਂ ਅਗਲੀ ਉਹਨਾਂ ਨੂੰ ਭਰੋਸਾ ਜਿਹੜੀ
ਨਹੀਂ, ਮੈਂ ਤਾਂ ਆਪ ਬੁਲਾਏ ਹੈਗੇ ਆ, ਮੇਰਾ ਖਿਆਲ ਕਾਲ ਜਾਂ ਕੱਲ੍ਹ ਦੀ ਜਾਂ ਮੇਰੇ ਖਿਆਲ ਹੁਣ ਮੈਨੂੰ ਟਾਈਮ ਯਾਦ ਨਹੀਂ, ਹੁਣ ਤੁਸੀਂ ਯਕਦਮ ਆਏ ਆ, ਰਿਕਾਰਡ ਨਹੀਂ ਦੇਖਿਆ ਮੈਂ, ਅਤੇ ਕਾਲ ਕੀਤੀ ਹੋਈ ਹੈ, ਇਹਨਾਂ ਨੂੰ ਬੁਲਾਇਆ ਹੋਇਆ ਵੀ ਆਪਣੇ ਆਣ ਕੇ ਸਟੇਟਮੈਂਟ ਦਿਓ ਅਤੇ ਅਸੀਂ ਦੇਖਦੇ ਹਾਂ ਕੀ ਹੈਗਾ ਉਹ ਸੱਚ।
ਜੀ। ਹੂੰ।